ਕੰਮ ਆ ਇਹ ਖੁਸ਼ਹਾਰਿਕ ਪੇਰਾਂਸ ਦੇ ਸਿੱਖੇ ਹੋਏ ਮੈਨੂੰ ਬਹੁਤ ਵਧੀਆ ਲੱਗਿਆ ਮੈਂ ਬਹੁਤ ਖੁਸ਼ ਆ ਤੇ ਕਿੱਥੇ ਗਏ ਸੀ ਗੇਮਾਂ ਕਰਨ ਰੀਸਰ ਨੇਪਾਲ ਗਈ ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈ ਮੇਰੇ ਬੇਟੇ ਦਾ ਨਾਮ ਦੁਰੇਨ ਤੇ ਬੇਟੀ ਦਾ ਸੁਭਾਗਿਆ ਤੇ ਕਿਹੜੀ ਗੇਮ ਵਿੱਚ ਫਰਸਟ ਆਈ ਨੇ ਮੇਰੀ ਬੇਟੀ ਸੁਭਾਗਿਆ ਸਕੇਟਿੰਗ ਚ ਫਰਸਟ ਆਈ ਆ ਤੇ ਮੇਰਾ ਬੇਟਾ ਦੁਰੇਨ ਕਾਰਾਟੀ ਚ ਸੀ ਬਣ ਬਟ ਤੇ ਜਿਹੜੇ ਬੱਚੇ ਗਲਤ ਰਸਤੇ ਪੈ ਰਹੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਮੈਂ ਨਹੀਂ ਸੰਦੇਸ਼ ਦੇਣਾ ਜਾਵਾਂਗੀ ਕਿ ਗਲਤ ਰਸਤੇ ਨਾ ਪੈਣ ਵੇਖੋ ਪੇਰੰਤ ਤੁਹਾਡੇ ਲਈ ਜਿੰਦੇ ਆਂ ਤੇ ਪੇਰੰਤ ਲਈ ਜਿਓ ਤੇ ਉਹਨਾਂ ਨੂੰ ਉਹਨਾਂ ਦੀ ਖੁਸ਼ੀ ਦਾ ਵੀ ਤੁਹਾਡੇ ਤੇ ਆਗਿਆਗਾ ਤੇ ਇਸ ਕਰਕੇ ਉਹਨਾਂ ਲਈ ਖੁਸ਼ ਕਰਕੇ ਬਸਾਓ ਪੜੋ ਲਿਖੋ ਤੇ ਗੇਮਸ 'ਚ ਜਾਓ हेलो सशिकांत मैडम सुबह क्या थे मेरा पूरा अधूरा है ना मैं स्केटिंग नेपा इंडोनेशियन चैंपियनशिप जो हिजरी नेपाज पोखरा शहर ਦੇ ਵਿੱਚ ਹੋਈ ਸੀ ਤੇ ਮੇਰੇ ਭਰਾ ਦੀ ਕਰਾਡੇ ਦੀ ਵੀ ਚੈਂਪੀਅਨਸ਼ਿਪ ਉੱਥੇ ਹੀ ਹੋਈ ਸੀ ਜਿਦੇ ਚੋਂ ਮੈਂ 골ਡ ਮੈਡਲ ਲੈ ਕੇ ਆਈਆਂ ਤੇ ਮੇਰਾ ਮੇਰਾ ਭਰਾ সিলਵਰ ਮੈਡਲ ਲੈ ਕੇ ਆਇਆ ਤੇ ਆਪਾਂ ਸੇਂਟ ਫਰਾਂਸਿਸਕੋਨ ਮੈਨ ਸੀਨੀਅਰ ਸਕੂਲ ਕਾ ਨੀਯਦੇ ਮੰਗਦੇ ਤੋਂ ਵਿੱਚ ਫਰਦੇ ਆ ਟੋਟਲ ਇੰਡੀਆ ਤੋਂ 6 ਬੱਚੇ ਗਏ ਸੀ ਜਿਨ੍ਹਾਂ ਚੋਂ 2 ਜਾਣਿਆਂ ਦੇ 골ਡ ਆਏ ਸੀ ਤੇ 4 ਜਾਣਿਆਂ ਦੇ সিলਵਰ ਆਏ ਨੇ ਮੈਂ ਇਹ ਕਹਿਣਾ ਚਾਹਨੀ ਆ ਕਿ ਆਪਾਂ ਜਿੱਥੇ ਗਏ ਆ ਉਧਰ ਹੋਰ ਵੀ ਬੱਚੇ ਗੇਮਾਂ ਚ ਆ ਕੇ ਇੱਦਾਂ ਅੱਗੇ ਸੰਟਾ ਕ੍ਰਾਸਿਸ ਕਾਰਵਨ ਸਕੂਲ ਸਪੈਨਿਗ ਦਾ ਬਾਂਡਰ ਹੁਣ ਮੈਂ ਇੱਕ ਐਕੈਡਮਿਕ ਟੂਰ ਕਰ ਰਿਹਾ ਹਾਂ ਔਰ 5 ਸਾਲ ਦੀ ਸਾਲ ਉਸ ਦਾ ਬਲੋਂ ਬੈਨੂ ਬਾਹਰ ਦੀ ਮੰਟਰੀ ਵਿੱਚ ਸਟੇਡ ਲੈਣ ਦਾ ਤੇ ਡਿਸਟ੍ਰਿਕਟ ਨਾਲ ਕੋਆਰਡੀਨੇਸ਼ਨ ਲੈਣ ਵਾਸਤੇ ਬੱਚੇ ਕੱਢਣ ਵਾਸਤੇ ਮੋਹਰ ਮੇਰਾ ਵਾਲੇ ਜੀ ਸਵਾਰ ਮੈਨੂੰ ਨੂੰ ਵੱਲੋਂ ਨੂੰ ਮੈਨੇਜਮੈਂਟ ਮੈਡਰ ਸਿਸਟਰ ਜੀ ਸਿਸਟਰ ਜੀ ਸਿਸਟਰ ਲਾਈਸ ਯਾਡਰ ਫਾਦਰ ਜੀ ਕਾਰਨ ਬੱਚੇ ਲੈ ਕੇ ਜਾ ਲਿਆ ਅਜੇ ਟੂਰਿਸਟ ਮੈਂ ਮੈਂ ਬੱਚੇ ਲੈ ਕੇ ਨੇਪਾਲ ਕੋਕਰਾ ਸ਼ਹਿਰ ਦੇ ਵਿੱਚ ਗਿਆ ਜਿੱਥੇ ਸਾਡੇ ਇੰਡੀਆ ਦੇ ਘਟੋਗਾ ਜਿੰਨੇ 92 ਬੱਚੇ 96 ਬੱਚੇ ਪਾਰਟਿਸਪੇਰ ਸੀ ਪੂਰੇ ਇੰਡੀਆ ਦੇ ਵਿੱਚ ਪਾਰ ਦੇ ਵਿੱਚ ਜਿਮਾਂ ਉਹ ਯਾਨੀ ਜਿਹੜੇ ਇਸ ਟਾਈਡ ਦੇ ਅਕਾਉਂਟ ਵਿੱਚ ਸਕੂਲ ਦੇ ਵੀ 6 ਬੱਚੇ ਗਏ ਆ ਜਿਨ੍ਹਾਂ ਨੇ 2 골ਡ 4 সিলਵਰ ਲੈ ਲਏ ਉਹ ਧਾਰਪੁਰ ਤੋਂ ਇਹ ਦੋ ਬੱਚੇ ਆਪਣਾ ਦੁਰੇ ਰੋਬਾ ਚੱਕਰਾਤੇ ਕਰਦਾ ਆ ਇਹਨੇ সিলਵਰ ਮੈਡਲ ਹਾਦਸੇ ਤੇ ਪ੍ਰਾਪਤ ਫਰ ਭਾਗਿਆ ਨੋ ਬੱਚੀ ਸਕੇਟਿੰਗ ਕਰਦੀ ਆ ਇਹਨੇ 골ਡ ਮੈਡਲ ਹਾਸਲ ਕੀਤਾ ਹੈ ਤੇ ਇਹਨਾਂ ਦੇ ਆਨ ਤੇ ਇਹਨਾਂ ਦੇ ਪੇਰੈਂਟਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਧੰਨਵਾਦ ਕੀਤਾ ਹੈ ਸਾਡੇ ਜੋ ਸਪੋਰਸਰ ਬੇਚੋਤਾ ਨਮਾਦਨਤਾ ਨਮਾਦਨਤਾ ਸਟਾਰ ਮੈਂ ਬਤਨ ਨਮਾਦਨਤਾ ਹੈ ਮੈਂ ਵੀ ਇਹਨਾਂ ਦਾ ਔਰ ਸਿਸਟਰ ਜੀ ਇਹਨਾਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਨੇ ਕਿ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਇੱਥੇ ਆਉਣ ਤੇ ਸਾਡਾ ਸਵਾਗਤ ਕੀਤਾ ਹੈ ਮੈਂ ਕੋ ਮੈਸੇਜ ਦਵਾਵਾਂਗਾ ਸਕੂਲ ਵੱਲੋਂ ਔਰ ਆਪਣੇ ਜੋ ਵੀ ਸਾਡੀ ਸਸਤਾ ਇੰਟਰਨੈਸ਼ਨਲ ਸਰੋਤੋ ਕਾਇਮ ਕਰ ਨੂੰ ਕਿ ਬੱਚੇ عمر ਵਾਲੇ ਸਮੇਂ ਵਿੱਚ ਗੇਮਾਂ ਵੱਲ ਧਿਆਨ ਦੇ ਬਾਅਦ ਜੋ ਫੋਨ ਵਾਲੀ ਪੀੜੀ ਆ ਉਹ ਨਸਿਆਂ ਤੋਂ ਵੱਸ ਸਕੇ ਮੁਕੀ ਸਮਾ ਬਹੁਤ ਵੀ ਮਾਰਾ ਚੱਲ ਰਿਹਾ ਹੈ ਜਿਸ ਵਿੱਚ ਬੱਚੇ ਨਸਿਆਂ ਦੇ ਬਹੁਤ ਹੀ ਜ਼ਿਆਦਾ ਪਰੋਚ ਚਲ ਚੁੱਕੇ ਨੇ ਤਾਂ ਮੇਰੀ ਕੋਸ਼ਿਸ਼ ਇਹ ਹੀ ਹੈ ਕਿ ਮੈਂ ਔਰ ਬੱਚਿਆਂ ਨੂੰ ਇਹ ਮਾਰੇ ਵਿੱਚ ਹੋਰ ਅਗੇ ਲਾਇ ਲਿਖਾ ਮੈਂ ਮੈਸੇਜ ਵੀ ਮੇਰਾ ਹੀ ਹੈ ਸਕੂਲ ਲੌਗਇਨ ਤੋਂ ਨਿਕਲ ਰਿਹਾ ਨਾ ਕਿ ਬੱਚੇ ਹੋਰ ਅਗੇ ਗੇਮਰ ਚਮਤਾਨ ਆਦੇ ਨਸੀਆ ਤੋਂ ਸਕਾਰਾ ਪਾਸ ਹੈ